ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਸਲਵਾਰ ਕੱਟਣ ਬਾਰੇ ਪੂਰੀ ਜਾਣਕਾਰੀ ਦਵਾਂਗੇ। ਬਹੁਤ ਘੱਟ ਸਮੇਂ ਵਿੱਚ ਸਾਰੀ ਸਲਵਾਰ ਦੀ ਕਟਿੰਗ ਦੱਸਾਂਗੇ ਜੀ, ਬਹੁਤ ਸੌਖੇ ਤਰੀਕੇ ਨਾਲ। ਵੀਡੀਓ ਨੂੰ ਐਂਡ ਤੱਕ ਦੇਖਿਓ। ਸਭ ਤੋਂ ਪਹਿਲਾਂ ਆਪਾਂ ਨੇ ਕੱਪੜੇ ਦੀ ਲੰਬਾਈ ਨਾਪਣੀ ਆ, ਕਿੰਨੀ ਆ ਜੀ ਆਪਣੀ। ਤੇ ਮੈਨੇ ਇੱਕ ਮੀਟਰ ਦੀ ਨਿਸ਼ਾਨੀ ਲੈ ਕੇ ਤੇ ਮੈਂ ਕੱਪੜਾ ਡਬਲ ਫੋਲਡ ਕਰ ਲਿਆ ਤੇ ਇਹ ਆਪਣੇ ਕੋਲੇ ਦੋ ਮੀਟਰ ਹੋ ਗਿਆ। ਤੇ ਫਿਰ ਹੁਣ ਇੱਥੋਂ ਹੀ ਆਪਾਂ ਥ੍ਰੀ ਫੋਲਡ ਕਰ ਲਾਂਗੇ ਜੀ, ਤੇ ਆਪਣੇ ਕੋਲੇ ਇਹ ਢਾਈ ਮੀਟਰ ਕੱਪੜਾ ਹੋ ਗਿਆ। ਇੱਕ ਇੱਕ ਡੇਢ ਇੰਚ ਉੱਪਰ ਆ ਆਪਣੇ ਕੋਲ ਇਹ ਢਾਈ ਤੋਂ ਜੀ, ਥੋੜ੍ਹੀ ਬਹੁਤੀ ਕਾਣ ਵੀ ਹੁੰਦੀ ਹੈ। ਇਹ ਆਪਣੇ ਕੋਲ ਢਾਈ ਮੀਟਰ ਕੱਪੜਾ ਪੂਰਾ, ਦੇਖੋ ਇਹ ਵੀਹ ਇੱਕੀ ਇੰਚ ਉੱਪਰ ਆ ਤੇ ਆਪਣਾ ਸਾਢੇ ਕੁ ਉੱਨੀ ਇੰਚ ਦਾ ਹੈ ਨਾ ਅੱਧਾ ਮੀਟਰ ਬਣਦਾ। ਤੇ ਆਪਾਂ ਨੇ ਸਭ ਤੋਂ ਪਹਿਲਾਂ ਗੋਡੇ ਨਾਪਣੇ ਨੇ, ਆਪਣੇ ਪੱਲੇ ਨਾਪਣੇ ਨੇ ਜੀ। ਤੇ ਇਹ ਮੇਰੇ ਬੱਤੀ ਇੰਚ ਦੀ ਨਿਸ਼ਾਨੀ ਲਾ ਲਈ ਮੈਨੇ, ਕਿਉਂਕਿ ਮੇਰੀ ਇਕੱਤੀ ਇੰਚ ਸਲਵਾਰ ਦੀ ਬੈਲਟ ਛੱਡ ਕੇ ਲੰਬਾਈ ਹੈ ਜੀ। ਤੇ ਹੁਣ ਆਪਾਂ ਨੇ ਬੱਤੀ ਤੋਂ ਅੱਗੇ ਫੇਰ ਕੱਪੜਾ ਨਾਪਣਾ, ਡਬਲ ਫੋਲਡ ਕਰ ਲੈਣਾ ਆਪਾਂ ਨੇ ਵੀ, ਕੱਪੜਾ ਡਬਲ ਫੋਲਡ ਕਰ ਲੈਣਾ ਜੀ ਪਹਿਲਾਂ ਹੀ, ਫਿਰ ਆਪਾਂ ਇਹਨੂੰ ਨਾਪਾਂਗੇ ਕਿੰਨਾ। ਇਹ ਮੇਰੇ ਕੋਲ ਚੌਂਤੀ ਇੰਚ ਆ ਰਿਹਾ ਜੀ, ਕਿਉਂਕਿ ਮੈਨੂੰ ਬੱਤੀ ਇੰਚ ਚਾਹੀਦਾ ਤੇ ਬੱਤੀ ਤੋਂ ਆਪਣੇ ਕੋਲੇ ਵੱਧ ਹੋਣਾ ਚਾਹੀਦਾ, ਘੱਟ ਨਹੀਂ ਹੋਣਾ ਚਾਹੀਦਾ। ਜਿੰਨੀ ਵੀ ਤੁਸੀਂ ਸਲਵਾਰ ਦੀ ਬੈਲਟ ਛੱਡ ਕੇ ਨਾਪ ਲੈਂਦੇ ਹੋ, ਉਨਾ ਹੀ ਕੱਪੜਾ ਹੋਣਾ ਚਾਹੀਦਾ ਡਬਲ ਕਰਕੇ ਤੁਹਾਡੇ ਕੋਲ, ਤਾਂ ਫਿਰ ਸਲਵਾਰ ਦੀ ਕਟਿੰਗ ਆ ਜਿਹੜੀ ਆਰਾਮ ਨਾਲ ਹੋ ਜਾਂਦੀ ਹੈ। ਇਹ ਕੰਨੀਆਂ ਫੜ ਕੇ ਮੈਂ ਹੈ ਨਾ ਪੱਲੇ ਫੋਲਡ ਕਰ ਲਏ ਜੀ, ਜਿਹੜੇ ਆਪਾਂ ਨੇ ਸਲਵਾਰ ਦੇ ਪੱਲੇ ਨੇ, ਤੇ ਮੈਂ ਫੋਲਡ ਕਰ ਲਿਆ ਕੱਪੜਾ ਦੇਖੋ। ਤੇ ਮੈਂ ਸਲਵਾਰ ਦੀ ਲੰਬਾਈ ਹੈ ਜਿਹੜੀ ਬੱਤੀ ਇੰਚ ਲਾ ਲਈ ਤੇ ਇਕੱਤੀ ਮੈਨੂੰ ਤਿਆਰ ਚਾਹੀਦੀ ਹੈ। ਇਹ ਮੈंने ਸੱਤ ਇੰਚ ਦੇ ਦੇਖੋ ਗੋਡੇ ਮੋੜ ਲਏ ਨੇ ਹੈ ਨਾ ਪੱਲੇ, ਤੇ ਸਵਾ ਸੱਤ ਇੰਚ ਆਪਣਾ ਜਿਹੜਾ ਬੈਲਟ ਦਾ ਰਹਿ ਜੂਗਾ ਉੱਪਰ। ਤੇ ਇਹ ਮੈंने ਕੱਪੜਾ ਉਤਾਰ ਲਿਆ ਜੀ ਦੇਖੋ। ਤੇ ਇਹ ਮੈਂ ਬੈਲਟ ਆ ਜਿਹੜੀ ਉਹ ਇੱਕ ਪਾਸੇ ਕੱਢਤੀ ਤੇ ਪੱਲੇ ਇੱਕ ਪਾਸੇ ਆਪਾਂ ਨੇ ਕਟਿੰਗ ਕਰ ਲਈ ਜੀ ਦੇਖੋ ਇਹ ਵੀ। ਤੇ ਇਹ ਆਪਣੇ ਪੱਲੇ ਨੇ ਜੀ ਦੇਖੋ ਹੈ ਨਾ, ਆਪਾਂ ਨੇ ਸੱਤ ਇੰਚ ਫੋਲਡ ਕਰੇ ਹੋਏ ਨੇ, ਆਪਣਾ ਡਬਲ ਕੱਪੜਾ ਜਿਵੇਂ ਹੁੰਦਾ ਕੰਨੀ ਦਾ। ਤੇ ਇਹ ਆਪਣੀ ਬੈਲਟ ਆ, ਬੈਲਟ ਦੀ ਜਿੰਨੀ ਤੁਹਾਡੀ ਲੰਬਾਈ ਆ ਹੈ ਨਾ, ਤੇ ਇੱਕ ਇੰਚ ਮਾਰਜਨ ਦਾ ਲੈ ਲਿਆ ਕਰੋ, ਤੇ ਜਿਹੜੀ ਲੰ ਜਿਹੜੀ ਚੌੜਾਈ ਆ ਉਹਦੇ ਵਿੱਚ ਇੱਕ ਇੰਚ ਲੈ ਲਿਆ ਕਰੋ, ਤੇ ਜਿਹੜੀ ਲੰਬਾਈ ਆ ਉਹਦੇ ਵਿੱਚ ਢਾਈ ਇੰਚ ਲੈ ਲਿਆ ਕਰੋ। ਬਾਕੀ ਕਈ ਵਾਰੀ ਆਪਣੇ ਕੋਲੇ ਕੱਪੜਾ ਘੱਟ ਵੱਧ ਹੁੰਦਾ, ਆਪਾਂ ਨੂੰ ਥੋੜ੍ਹਾ ਘੱਟ ਵੀ ਲੈਣਾ ਪੈ ਜਾਂਦਾ ਤੇ ਜ਼ਿਆਦਾ ਵੀ ਹੈ ਨਾ। ਜ਼ਿਆਦਾ ਦਾ ਫਾਇਦਾ ਹੁੰਦਾ, ਕਈ ਵਾਰੀ ਸਲਵਾਰ ਨੀਵੀਂ ਕਰਨੀ ਪੈ ਜਾਂਦੀ ਹੈ ਨਾ, ਕੋਟਨ ਦੇ ਕੱਪੜੇ ਹੁੰਦੇ ਆ ਜਿਹੜੇ ਉਹ ਕਈ ਵਾਰੀ ਸੁੰਗੜ ਜਾਂਦੇ ਆ। ਤੇ ਇਹ ਮੈंने ਸਾਢੇ ਚਾਰ ਇੰਚ ਬੈਲਟ ਤਿਆਰ ਰੱਖਣੀ ਹੈ ਤੇ ਮੈंने ਪੰਜ ਇੰਚ ਦੀ ਨਿਸ਼ਾਨੀ ਲਾ ਲਈ ਹੈ ਨੇਫਾ ਫੋਲਡ ਕਰਨੇ ਵਾਸਤੇ। ਦੇਖੋ ਆਪਣੇ ਬੈਲਟ ਤੇ ਆਪਣੇ ਪੱਲੇ ਆ ਜਿਹੜੇ ਆਪਾਂ ਨੇ ਕੱਟ ਲਏ। ਤੇ ਹੁਣ ਜਿਹੜਾ ਇਹ ਕੱਪੜਾ ਮੈਂ ਇਹ ਕੰਨੀ ਤੋਂ ਫੜ ਕੇ ਖੋਲ੍ਹ ਲਾਂਗੀ ਦੇਖੋ ਹੈ ਨਾ। ਖੋਲ੍ਹ ਕੇ ਹੁਣ ਹੁਣ ਆਪਾਂ ਇਹਨੂੰ ਕਿ ਮਤਲਬ ਕਿ ਪੰਨੇ ਦਾ ਫੋਲਡ ਕਰ ਲਾਂਗੇ ਜੀ ਦੇਖੋ।
ਅਤੇ ਇਹਨੂੰ ਦੋਨੋਂ ਪਾਸੇ ਤੋਂ ਫੜ ਕੇ ਇੱਕ ਸਾਰ ਝਟਕ ਲਾਂਗੇ ਕੱਪੜੇ ਨੂੰ ਆਪਾਂ, ਵੀ ਇਹਦੇ ਵਿੱਚ ਵਲ ਵਗੈਰਾ ਨਾ ਰਹੇ। ਜੇ ਵਲ ਹੁੰਦੇ ਵੀ ਆ ਤਾਂ ਆਪਾਂ ਪ੍ਰੈਸ ਕਰ ਲੈਣੀ ਚਾਹੀਦੀ ਹੈ, ਪ੍ਰੈਸ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਫਿਰ ਇਹ ਹੁਣ ਜਿਹੜੇ ਦੋਨੋਂ ਕੰਨੀਆਂ ਮੋੜ ਲਈਆਂ ਜੀ ਮੈਨੇ, ਦੇਖੋ ਦੋਨੇ ਕੰਨੀਆਂ ਫੜ ਕੇ ਆਪਣੇ ਕੰਨੀ ਨੂੰ ਕਰ ਲਈਆਂ। ਪਹਿਲਾਂ ਮੈਂ ਪਨੇ ਦਾ ਫੋਲਡ ਕਰਿਆ, ਫਿਰ ਮੈਂ ਕੰਨੀ ਦਾ ਫੋਲਡ ਕਰਿਆ ਅਤੇ ਹੁਣ ਮੈਂ ਘੁਮਾ ਕੇ ਆਪਣੇ ਵੱਲ ਕੰਨੀਆਂ ਕਰ ਲਈਆਂ ਅਤੇ ਦੂਜੀ ਸਾਈਡ ਆ ਜਿਹੜਾ ਉਹ ਬੰਦ ਪਾਸਾ ਹੋ ਗਿਆ। ਅਤੇ ਹੁਣ ਮੈਂ ਇਹਦਾ ਜਿਹੜੀ ਮਤਲਬ ਕਿ ਲੰਬਾਈ ਆ ਉਹ ਚੌਂਤੀ ਇੰਚ ਦੀ, ਚੌਂਤੀ ਇੰਚ ਵਿੱਚੋਂ ਮੰਨੇ ਜਿਹੜਾ ਬਾਅਦ ਘਾਟ ਆ ਉਹ ਕੱਢਤਾ ਜੀ। ਇਹ ਮੇਰੇ ਕੋਲੇ ਤੇਤੀ ਇੰਚ ਲੰਬਾਈ ਰਹਿ ਗਈ ਇਹਦੀ, ਕਿਉਂਕਿ ਥੋੜ੍ਹੀ ਬਹੁਤੀ ਕਾਣ ਵੀ ਹੁੰਦੀ ਆ, ਹੈ ਨਾ। ਅਤੇ ਹੁਣ ਜਿਹੜਾ ਬੰਦ ਪਾਸਾ ਉੱਧਰ ਆਪਾਂ ਨੇ ਜਿੰਨਾ ਵੀ ਫੀਤਾ ਆਪਾਂ ਨੇ ਉਹਦਾ ਅੱਧ ਕਰ ਲੈਣਾ, ਜਿੰਨੀ ਆਪਣੀ ਲੰਬਾਈ ਹੈ ਉੱਥੇ ਅੱਧ 'ਤੇ ਨਿਸ਼ਾਨੀ ਲਾ ਲੈਣੀ ਹੈ ਜੀ। ਅਤੇ ਹੁਣ ਇੱਧਰ ਕੁੰਦਿਆਂ ਕੰਨੀ ਆਪਾਂ ਨੇ ਜਿਵੇਂ ਮੂਹਰੀ ਵਿੱਚ ਕੱਪੜਾ ਲੈਣਾ, ਆਪਣੇ ਕੋਲ ਸੱਤ ਇੰਚ ਦੇ ਪੱਲੇ ਆ ਅਤੇ ਢਾਈ ਇੰਚ ਮੈਂ ਵਿੱਚ ਲੈ ਰਹੀ ਹਾਂ ਜੀ, ਕਿਉਂਕਿ ਮੈਨੂੰ ਸੱਤ ਇੰਚ ਦੀ ਉਹ ਮੂਹਰੀ ਤਿਆਰ ਰੱਖਣੀ ਆ ਅਤੇ ਫਿਰ ਵਿੱਚ ਸਿਲਾਈਆਂ ਵਿੱਚ ਵੀ ਆ ਜਾਂਦਾ। ਅਤੇ ਮੈਂ ਢਾਈ ਇੰਚ ਨਿਸ਼ਾਨੀ ਲਾ ਕੇ ਨੀਚੇ ਤੋਂ ਅਤੇ ਅੱਧ ਵਿੱਚ ਮਿਲਾ ਦਾਂਗੀ ਜਿੱਥੇ ਆਪਾਂ ਨੇ ਅੱਧ ਵਿੱਚ ਨਿਸ਼ਾਨੀ ਲਾਈ ਆ। ਅਤੇ ਆਪਾਂ ਨੇ ਜਿਹੜਾ ਨਿਚਲਾ ਪੱਲਾ ਹੈ ਨਾ ਉਹ ਨਹੀਂ ਕੱਟਣਾ ਹੈਗਾ, ਉੱਪਰਲੇ ਉੱਪਰਲੇ ਕੱਟਣੇ ਨੇ, ਉੱਪਰੋਂ ਚੱਕ ਕੇ ਨਿਚਲਾ ਨਹੀਂ ਆਪਾਂ ਨੇ ਕੱਟਣਾ ਹੈਗਾ ਜੀ। ਅਤੇ ਹੁਣ ਇਹਨੂੰ ਆਪਾਂ ਕਟਿੰਗ ਕਰ ਲਾਂਗੇ। ਇਹ ਬਹੁਤ ਘੱਟ ਥਾਂ ਵਿੱਚ ਕਟਿੰਗ ਹੋ ਜਾਂਦੀ ਹੈ ਸਲਵਾਰ ਇਸ ਤਰੀਕੇ ਨਾਲ, ਅਤੇ ਇਹਦਾ ਘੇਰ ਵੀ ਬਹੁਤ ਜ਼ਿਆਦਾ ਹੋ ਜਾਂਦਾ ਜੀ। ਦੇਖੋ ਹੁਣ ਆਪਾਂ ਨੇ ਉੱਪਰਲਾ ਜਿਹੜਾ ਕੱਪੜਾ ਕਟਿੰਗ ਕਰਿਆ ਉਹਨੂੰ ਆਪਾਂ ਦੋਨੋਂ ਪਾਸੇ ਤੋਂ ਚੱਕ ਦਾਂਗੇ। ਅਤੇ ਮੇਰੇ ਕੋਲੇ ਜਿਵੇਂ ਤੇਤੀ ਇੰਚ ਆ ਅਤੇ ਮੈਂ ਤੇਤੀ ਉਹ ਲੈ ਲਿਆ ਜੀ। ਇਹ ਜੇ ਆਪਣੇ ਕੋਲੇ ਹੈ ਨਾ ਜ਼ਿਆਦਾ ਹੁੰਦਾ ਪੰਜ ਚਾਰ ਇੰਚ ਤਾਂ ਆਪਾਂ ਨੇ ਬੱਤੀ ਇੰਚ ਲੈਣਾ ਤਾ, ਅਤੇ ਜਿਹੜਾ ਆਪਣੇ ਕੋਲੇ ਵੱਧ ਹੁੰਦਾ ਉਹ ਆਪਾਂ ਘੇਰ ਵਿੱਚ ਰਲਾ ਲੈਂਦੇ ਹਾਂ ਜੀ। ਅਤੇ ਉੱਧਰ ਵੀ ਹੁਣ ਮੈਂ ਢਾਈ ਇੰਚ ਰੱਖ ਕੇ ਅਤੇ ਉੱਧਰਲੀ ਸਾਈਡ ਤੋਂ ਸੈਂਟਰ ਵਿੱਚ ਮਿਲਾ ਲਿਆ ਅਤੇ ਹੁਣ ਮੈਂ ਇਹਦੀ ਕਟਿੰਗ ਕਰਾਂਗੀ। ਅਤੇ ਬਹੁਤ ਸੌਖੇ ਤਰੀਕੇ ਨਾਲ ਕਟਿੰਗ ਹੋ ਜਾਂਦੀ ਹੈ ਜੀ ਇਹਦੀ, ਅਤੇ ਘੱਟ ਥਾਂ ਵਿੱਚ ਹੋ ਜਾਂਦੀ ਹੈ ਅਤੇ ਹੈ ਨਾ ਘੇਰ ਵੀ ਬਹੁਤ ਹੋ ਜਾਂਦਾ ਇਸ ਤਰੀਕੇ ਨਾਲ। ਇਹ ਤੁਸੀਂ ਤਰੀਕਾ ਵਰਤ ਕੇ ਜ਼ਰੂਰ ਦੇਖਿਓ ਜੀ, ਇਸ ਤਰੀਕੇ ਨਾਲ ਕਟਿੰਗ ਕਰਕੇ ਦੇਖਿਓ। ਅਤੇ ਉੱਪਰੋਂ ਇਹਨੂੰ ਮੈਂ ਖੋਲ੍ਹ ਦਾਂਗੀ ਜਿੱਧਰੋਂ ਬੰਦ ਪਾਸਾ ਜੀ। ਅਤੇ ਹੁਣ ਉਹ ਕੁੰਦੇ ਚੱਕ ਕੇ ਮੈਂ ਕੰਨੀਆਂ ਨਾਲ ਕੰਨੀਆਂ ਮਿਲਾ ਕੇ ਰੱਖ ਲਾਂਗੀ। ਅਤੇ ਹੁਣ ਇਹਨੂੰ ਆਪਾਂ ਬਿਲਕੁਲ ਸੈੱਟ ਕਰ ਲਾਂਗੇ ਜੀ ਇੱਕ ਸਾਰ। ਅਤੇ ਹੁਣ ਮੈਂ ਬੱਤੀ ਇੰਚ 'ਤੇ ਨਿਸ਼ਾਨੀ ਲਾ ਦਾਂਗੀ, ਕਿਉਂਕਿ ਇਹ ਮੇਰੇ ਕੋਲੇ ਤੇਤੀ ਇੰਚ ਆ, ਅਤੇ ਮੈਂ ਨੀਚੇ ਕੱਢ ਦਾਂਗੀ ਜਿਹੜਾ ਇੱਕ ਇੰਚ ਫਾਲਤੂ ਆ ਜੀ।
ਤੇ ਆਪਾਂ ਹੁਣ ਇਹ ਰੇਬ ਪਾਸੇ ਵੀ ਥੋੜ੍ਹੀ ਥੋੜ੍ਹੀ ਕਾਟ ਪਾ ਦਾਂਗੇ ਜੀ। ਥੋੜ੍ਹਾ ਬਹੁਤਾ ਵੀ ਘੱਟ ਵੱਧ ਹੁੰਦਾ, ਇੱਕ ਸਾਰ ਹੋ ਜਾਂਦਾ, ਸਿਲਾਈ ਕਰਦੇ ਸਮੇਂ ਫਿਰ ਆਪਾਂ ਨੂੰ ਬਿਲਕੁਲ ਵੀ ਦਿੱਕਤ ਨਹੀਂ ਆਉਂਦੀ, ਆਪਣੀ ਇੱਕ ਸਾਰ ਸਹੀ ਸਿਉਣਾ ਲੱਗਦੀਆਂ ਨੇ। ਤੇ ਆਪਾਂ ਇਹਨੂੰ ਇੱਕ ਸਾਰ ਕਟਿੰਗ ਕਰ ਦਾਂਗੇ। ਤੇ ਹੁਣ ਆਪਾਂ ਇਹਦੇ ਆਸਣ ਦੀ ਨਿਸ਼ਾਨੀ ਲਾਵਾਂਗੇ। ਆਸਣ ਮੇਰੇ ਕੋਲੇ ਜੀ ਸਾਢੇ ਗਿਆਰਾਂ ਇੰਚ ਤਿਆਰ, ਸਵਾ ਕੁ ਗਿਆਰਾਂ, ਸਾਢੇ ਗਿਆਰਾਂ। ਤੇ ਹੁਣ ਮੈਂ ਸਾਢੇ ਬਾਰਾਂ ਤੇ ਇਹਦੇ ਆਸਣ ਦੀ ਨਿਸ਼ਾਨੀ ਲਾਵਾਂਗੀ। ਦੇਖੋ, ਤੇ ਬਹੁਤ ਘੱਟ ਸਮੇਂ ਵਿੱਚ ਆਪਣੀ ਸਲਵਾਰ ਦੀ ਕਟਿੰਗ ਹੋ ਗਈ ਜੀ, ਦੇਖੋ ਹਨਾ। ਤੇ ਵੀਡੀਓ ਨੂੰ ਲਾਈਕ ਲਾਈਕ ਜ਼ਰੂਰ ਕਰਿਆ ਕਰੋ ਜੀ, ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਦੇਖੋ, ਆਪਾਂ ਨੇ ਸੱਤ ਕੁ ਮਿੰਟ ਵਿੱਚ ਸਾਰੀ ਸਲਵਾਰ ਦੀ ਕਟਿੰਗ ਦੱਸਤੀ ਜੀ ਤੁਹਾਨੂੰ। ਦੇਖੋ, ਕੁੰਦੇ ਹਨਾ ਤੇ ਪੱਲੇ ਤੇ ਬੈਲਟ, ਜਿਹੜਾ ਆਪਣਾ ਇਹ ਆਸਣ ਵਿੱਚੋਂ ਕੱਪੜਾ ਉਤਰਿਆ, ਇਹਦੇ ਆਪਾਂ ਮੂਰੀਆਂ ਵੀ ਚਲਾ ਲਾਂਗੇ। ਤੇ ਜੇ ਵੀਡੀਓ ਮੇਰੀ ਵਧੀਆ ਲੱਗੀ ਹੈ ਜੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।